ਸਤ ਸ੍ਰੀ ਅਕਾਲ ਜੀ ਮੈਂ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ ਕੈਬਨਰ ਬੰਤੀ ਪੰਜਾਬ ਹੁਣੇ ਤੁਸੀਂ ਸਾਡਾਂ ਨੇ ਖਬਰ ਦੇਖੀ ਐ ਦੇਸ਼ ਦੇ ਅੰਦਰ ਇੱਕ ਨਵੀਂ ਰਾਜਨੀਤੀ ਦੀ ਸ਼ੁਰੂਆਤ ਕਰਨ ਵਾਲੇ ਦੇਸ਼ ਦੇ ਅੰਦਰ ਸਿਆਸਤ ਵਿੱਚ ਬਦਲਾਅ ਕਰਨ ਵਾਲੇ ਦੇਸ਼ ਦੇ ਅੰਦਰ ਦਿੱਲੀ ਦੇ ਅੰਦਰ ਗਰੀਬਾਂ ਤੇ ਮਿਡਲ ਕਲਾਸ ਦੇ ਲੋਕਾਂ ਲਈ ਫਰੀ ਪਾਣੀ ਫਰੀ ਹਸਪਤਾਲ ਫਰੀ ਬਿਜਲੀ ਫਰੀ ਸਿੱਖਿਆ ਸਕੂਲ ਦੇਣ ਵਾਲੇ ਸ਼੍ਰੀ ਅਰਵਿੰਦ ਕੇਜੀਵਾਲ ਜੀ ਜਿਨ੍ਹਾਂ ਦਾ ਸੁਪਨਾ ਸੀਗਾ ਕਿ ਪੂਰੇ ਦੇਸ਼ ਨੂੰ ਇਹ ਬੁਨਿਆਦੀ ਚੀਜ਼ਾਂ ਜੋ ਹੈ ਉਹ ਫਰੀ ਦਿੱਤੀਆਂ ਜਾਣ ਕਿਉਂਕਿ ਲੋਕ ਟੈਕਸ ਭਰਦੇ ਐ ਉਹ ਟੈਕਸ ਕਿ ਕਵੀਨ ਨਾ ਰਹੇ تھے उनको ਪਤਾ تھا ਕਿ ਲੋਕ ਕਿੰਨਾ ਟੈਕਸ ਭਰਦੇ ਐ ਅੱਜ ਭਾਜਪੀ ਨੇ ਉਹਨਾਂ ਨੂੰ ਗਫਤਾਰ ਕਰ ਲਿਆ ਉਹਨਾਂ ਦੀ ਇਸ ਨੀਤੀ ਨੂੰ ਕਿ ਉਹ ਮਿਡਲ ਕਲਾਸ ਤੇ ਗਰੀਬ ਲੋਕਾਂ ਨੂੰ ਫਾਇਦਾ ਪਹੁੰਚਾ ਦੇ ਸੀਗੇ ਨਾ ਪਸੰਦ ਕਰਦੇ ਹੋਏ ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦਾ ਤੇ ਮਿਡਲ ਕਲਾਸ ਦਾ ਭਲਾ ਹੋਵੇ ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੇ ਕਿ ਗਰੀਬ ਬੰਦੇ ਨੂੰ ਚੰਗੇ ਹਸਪੀਟਲ ਦਾ ਇਲਾਜ ਮਿਲੇ ਕਿ ਗਰੀਬ ਨੂੰ ਫ੍ਰੀ ਬਿਜਲੀ ਮਿਲੇ ਕਿ ਮਿਡਲ ਕਲਾਸ ਦੇ ਬੰਦੇ ਨੂੰ ਪੀਣ ਲਈ ਚੰਗਾ ਪਾਣੀ ਮਿਲੇ ਇਹ ਅਦਵੈਨ ਚੀ ਨੇ ਦਿੱਤਾ ਸੀਗਾ ਬਹੁਤ ਹੀ ਟੱਟੀਆਂ ਨਿੰਨਜੋਗ ਕਾਰਵਾਈ ਜਿਹੜੀ ਆ ਉਹ ਭਾਜਪਾ ਨੇ ਕੀਤੀ ਹੈ ਉਹ ਭੁੱਲ ਜਾਂ ਕਿ ਕਿਹਦੀ ਬਾਦ ਨੂੰ ਤਸੀਲ ਤੋਹ ਤੇ ਜੇਲ੍ਹ ਚ ਬੰਦ ਕਰ ਸਕਦੇ ਆ ਆਪਾਂ ਤਾਂ ਉਹਨਾਂ ਦੀ ਸੋਚ ਜਿਹੜੀ ਆ ਇਸ ਵੇਲੇ ਇੰਡੀਆ ਦੇ ਵਿੱਚ ਉਹਨਾਂ ਦੀ ਸੋਚ ਫੈਲ ਚੁੱਕੀ ਹੈ ਵੱਖ-ਵੱਖ ਸਟੇਟਾਂ ਵਿੱਚ ਜਾ ਚੁੱਕੀ ਹੈ ਉਹਨਾਂ ਦੀ ਸੋਚ ਨੂੰ ਬੰਦ ਕਰਦਾ ਭਾਜਪਾ ਦੇ ਵੱਸ ਦੀ ਗੱਲ ਨਹੀਂ ਔਰ ਮੈਂ ਇਸ ਚੀਜ਼ ਦੀ ਕੋਹ ਨਿੰਦਿਆ ਕਰਦਾ ਔਰ ਭਾਜਪਾ ਦੇ ਇਸ ਝਾਲਮਾਨਾ ਜਿਹੜਾ ਸਟੈਪ ਹੈ ਇਹਦੀ ਕੋਹ ਨਿੰਦਿਆ ਕਰਦਾ ਹੋਇਆ ਦੇਖੋ ਅਸੀਂ ਨੂੰ ਕਹਾਂ ਕਿ ਹੌਸਲੇ ਆਵਾਜ਼ بلند ਕਰੀਏ ਕਿ ਐਸਾ ਨੇਤਾ ਸਦੀਆਂ ਬਾਅਦ ਦੇਸ਼ ਦੀ ਜਾਦੀ ਬਾਦ ਪਹਿਲਾ ਨੇਤਾ ਆ ਜਿਹਨੇ ਦਿੱਲੀ ਦੇ ਲੋਕਾਂ ਨੂੰ ਇੰਦੀਆਂ ਹਸੂਲਤਾਂ ਗਰੀਬ ਲੋਕਾਂ ਨੂੰ ਮਿਡਲ ਕਲਾਸ ਨੂੰ ਇੰਦੀਆਂ ਹਸੂਲਤਾਂ ਦਿੱਤੇ ਉਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਬਹੁਤ ਹੀ ਘਟੀਆ ਕਾਰਵਾਈ ਕੀਤੀ ਭਾਜੀਪੀ ਦੇ